ਹਾਂਜੀ ਮਿੱਤਰੋ, ਤੁਹਾਨੂੰ ਦਿਖਾਉਣਾ ਇੱਕ ਮਹਿੰਦਰਾ ਟਰੈਕਟਰ 265 DI ਤੇ ਇਹਦੀ ਜਾਣਕਾਰੀ ਆਪਾਂ ਦੀਪ ਬਾਈ ਤੋਂ ਲੈਣੇ ਹਾਂ। ਹਾਂਜੀ ਦੀਪ ਬਾਈ।
ਕੀ ਹਾਲ ਆ ਹੁਸਨ?
ਵਧੀਆ ਜੀ।
ਹੋ ਠੀਕ ਆ ਬਾਈ, ਵਧੀਆ, ਚੜ੍ਹਦੀ ਕਲਾ ਬਾਈ ਸਾਰੇ।
ਹਾਂਜੀ।
ਅੱਜ ਬਾਈ ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਆ 265 ਭੂਮੀ ਪੁੱਤਰ।
ਠੀਕ।
ਠੀਕ ਆ ਬਾਈ, ਤੇ ਕੋਸ਼ਿਸ਼ ਕਰਾਂਗੇ ਬਾਈ ਰੇਟ ਜਾਇਜ਼ ਜਿਹਾ ਦੇਵਾਂਗੇ, ਕਿਉਂਕਿ ਟਰੈਕਟਰ ਆਪਣੇ ਜਾਇਜ਼ ਰੇਟ 'ਚ ਹੀ ਹੁੰਦੇ ਆ ਬਾਈ।
ਠੀਕ।
200 ਭੂਮੀ ਪੁੱਤਰ ਟਰੈਕਟਰ 265 DI, ਬਾਹਲੇ ਭਰਾਵਾਂ ਦੇ ਫੋਨ ਆਏ ਸੀ ਬਾਈ ਵੀ ਸਾਨੂੰ 265 ਦੇ, ਭਾਲ ਕੇ ਵੀ ਚੰਗੇ ਟਾਇਰਾਂ 'ਚ ਦੇ ਤੇ ਭਾਲ ਕੇ ਵੀ ਤਸੱਲੀ ਵਾਲਾ ਦੇ।
ਠੀਕ ਹੈ।
ਠੀਕ ਆ ਬਾਈ, ਹਰਿਆਣੇ ਵਾਲੇ ਭਰਾਵਾਂ ਲਈ ਤਾਂ ਤੋਹਫਾ ਹੀ ਆ ਯਾਰ ਬਾਈ ਆਹ।
ਠੀਕ।
ਤੇ ਰੇਟ ਵੀ ਉਹ ਦੇਵਾਂਗੇ, ਜਿੱਥੇ ਮਰਜ਼ੀ ਟਰਾਈ ਕਰਿਆ ਬਾਈ।
ਠੀਕ ਹੈ।
ਠੀਕ ਆ ਬਾਈ, ਚਾਬੀ ਨਾਲ 1000 ਰੁਪਿਆ ਛੋੜ ਹੋਊਗੀ ਜਿਹੜਾ ਘਰੇ ਆਊਗਾ, ਤੇ ਕੋਈ ਕਮਿਸ਼ਨ ਨਹੀਂ ਵੀਰੇ।
ਠੀਕ।
ਤੇ ਵੀਡੀਓ ਨੂੰ ਲਾਸਟ ਤੱਕ ਬਣੇ ਰਹੋ ਤੇ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਭਰਾ।
ਠੀਕ।
ਠੀਕ ਆ ਬਾਈ, ਤੇ ਅੱਜ ਤੁਹਾਨੂੰ ਆਪਾਂ ਇੱਕ ਟਰੈਕਟਰ ਦਿਖਾਉਂਦੇ ਆ ਬਾਈ 265।
ਕਰੀਏ ਸਟਾਰਟ। ਠੀਕ।
2003 ਮਾਡਲ ਆ ਇਹ ਹੁਸਨ।
ਠੀਕ ਹੈ, ਤਿੰਨ ਮਾਡਲ।
ਨੰਬਰ ਆ ਗਿਆ ਹਰਿਆਣਾ ਇਹ।
ਠੀਕ ਹੈ, HR number ਆ ਗਿਆ।
ਤੇ ਟਾਇਰ ਦਿਖਾ ਦੇ ਮਗਰਲੇ ਮਾੜੇ BKT ਦੇ, ਜਮਾ ਤਾਜੇ ਪਏ ਆ ਬਾਈ, ਆ ਮੂੰਹ ਮਾਮਲੇ ਦਿਖਾ ਦੇ, ਉਵੇਂ ਪਏ ਆ।
BKT ਦੇ। ਠੀਕ।
ਟਰੈਕਟਰ ਦੇ ਰਿੰਬਾਂ ਤੇ ਤੇ ਮਗਰਿਆੜਾਂ ਤੇ ਹਲਕੀ ਫੁਲਕੀ ਰੰਗ ਦੀ ਟੱਚਿੰਗ ਹੋਈ ਆ ਬਾਈ।
ਠੀਕ ਹੈ।
ਆਪਾਂ ਪਹਿਲਾਂ ਦੱਸ ਦਿੰਨੇ ਆ।
ਠੀਕ।
ਮੂਹਰਲਾ ਟਾਇਰ ਇੱਕ ਅੱਧੋ ਵੱਧ ਹੈਗਾ ਤੇ ਇੱਕ ਥੋੜਾ ਜਿਹਾ ਘਟਦਾ ਬਾਈ।
ਠੀਕ ਹੈ।
ਬੈਂਪਰ ਬੰਪਰ ਟਰੈਕਟਰ ਦੇ ਲੱਗਿਆ ਚੰਗਾ।
ਚੰਗਾ।
ਤੇ ਸਰਵਿਸ ਟਰੈਕਟਰ ਦੀ ਕੀਤੀ ਕਰਾਈ ਆ ਬਾਈ, ਆਪਾਂ ਚੈੱਕ ਕਰਾਣੇ ਉਰੇ ਲਿਆ ਮਾੜਾ ਜਿਹਾ।
ਠੀਕ।
ਤੇਲ ਬਦਲਾਉਣ ਦੀ ਵੀ ਨੀ ਲੋੜ ਬਾਈ, ਚੈੱਕ ਕਰਾ ਦੇ ਮਾੜਾ ਜਿਹਾ। ਮਗਲੈਲ ਵੀ ਨਾ ਸਿਰੇ ਦਾ ਪਾਇਆ, ਰਿਲਾਇੰਸ ਦਾ ਪਾਇਆ ਬਾਈ ਇਹ ਚ, ਕੋਈ ਦੇਸੀ ਨਹੀਂ ਪਾਇਆ, ਕਿਹੜਾ ਢੋਲ ਜਿਹਾ ਪਾਉਣ ਦੇ ਵਿੱਚ ਕਈ 100 ਰੁਪਏ ਲੀਟਰ ਵਾਲਾ ਉਹ ਨਹੀਂ ਬਾਈ ਪਾਇਆ ਇਹ ਚ।
ਠੀਕ ਹੈ। ਠੀਕ ਹੈ।
ਚੈੱਕ ਕਰ ਮਾੜਾ ਜਿਹਾ ਕੁਆਲਿਟੀ,
ਠੀਕ।
ਜਮਾ ਨਵਾਂ ਮਗਲੈਲ ਆ ਬਾਈ।
ਠੀਕ ਹੈ।
ਟਰੈਕਟਰ ਦੀ ਵਾਹ ਕੇ ਤਸੱਲੀ ਕਰਕੇ ਟਰੈਕਟਰ ਲੈ ਜਾਓ।
ਠੀਕ।
ਤੇ ਪਰਲੇ ਪਾਸੇ ਦਾ ਵੀ ਟਰੈਕਟਰ ਆਪਾਂ ਦਿਖਾਉਂਦੇ ਆ, ਸ਼ੋਅ ਸ਼ੂ ਦਾ ਦਿਖਾ ਹੁਸਨ ਕਿੱਡਾ ਸੋਹਣਾ ਪਿਆ ਟਰੈਕਟਰ, ਚੈੱਕ ਕਰਾ, ਸਾਰਾ ਜੈਨੂਅਨ ਆ ਹੁਸਨ।
ਠੀਕ। ਇੰਜਨ ਗੇਅਰ ਦਾ ਕਿਵੇਂ?
ਇੰਜਨ ਗੇਅਰ ਦਾ ਤਾਂ ਹੁਸਨ ਇੰਨਾ ਨਵਾਂ ਟਰੈਕਟਰ ਆ, ਛੱਡ ਗੱਲਾਂ ਦੇ।
ਠੀਕ।
ਆਹ ਚੀਜ਼ਾਂ ਦਾ ਸਾਰਾ ਓਰੀਜਨਲ ਪਿਆ, ਸੈਲਫ ਸੂਲਫ ਟਰੈਕਟਰ ਦੇ ਸਾਰੇ ਨਾਲ ਦੀ ਪਈ ਆ।
ਠੀਕ।
ਆਹ ਦਿਖਾ, ਦੇਖ ਆਹ ਚੱਟਾਂ ਆਈਆਂ ਏਜੰਸੀ ਵਾਲੀਆਂ ਹੁੰਦੀਆਂ ਇਹ, ਏਜੰਸੀ ਲਾ ਕੇ ਦਿੰਦੀ ਆ ਇਹਨਾਂ ਨੂੰ।
ਠੀਕ ਹੈ। ਠੀਕ।
ਆਹ ਚੀਜ਼ਾਂ ਦਿਖਾ ਕਿੱਡਾ ਸੋਹਣਾ ਪਿਆ ਟਰੈਕਟਰ, ਗੋਲ ਕਲੱਚ ਚ ਆ ਗਿਆ ਬਾਈ ਇਹ।
ਠੀਕ ਹੈ। ਠੀਕ।
ਤੇ ਟਾਇਰ ਇੱਧਰਲੇ ਵੀ ਦੇਖ ਦਿਖਾ, ਐ ਜਮਾ ਬੇਦਾਗ ਟਾਇਰ ਪਏ ਨਵੇਂ, ਕੋਈ ਰਗੜ ਨਹੀਂ ਸ਼ਗੜ ਨਹੀਂ ਵੱਜੀ ਆ, ਟਰਾਲੀ ਵਾਲੀ ਪਾਈਪ ਲੱਗੀ ਆ।
ਠੀਕ। ਠੀਕ ਹੈ।
ਲਾਈਕਾਂ ਲੂਕਾਂ ਦਿਖਾ, ਟਰੈਕਟਰ ਕਿੱਡਾ ਚੰਗਾ ਪਿਆ, ਟੂਪਾ ਟਾਪਾ ਦਾ ਹੁਸਨ। ਮਗਰਿਆੜ ਵੀ ਦਿਖਾ ਕਿੱਡੇ ਚੰਗੇ ਪਏ ਆ, ਪੇਂਟ ਜ਼ਰੂਰ ਹੋਇਆ ਹਲਕੇ ਫੁਲਕੇ, ਐ ਨਹੀਂ ਵੀ ਕਿਤੋਂ ਗਲੇ ਫਲੇ ਆ ਬਾਈ, ਹੁੱਡ ਲੱਗਿਆ ਹੋਇਆ ਹੈਗਾ।
ਠੀਕ ਹੈ। ਠੀਕ ਹੈ, ਪੇਂਟ ਹੋਇਆ ਜ਼ਰੂਰ। ਠੀਕ।
ਠੀਕ ਆ ਬਾਈ, ਹੁਣ ਬੈਟਰੀ ਬੂਟਰੀ ਵੀ ਦਿਖਾ ਦੇ ਵੀ, ਉਰੇ ਲਿਆ ਮਾੜਾ ਜਿਹਾ, ਆਪਾਂ ਸਾਰੇ ਦਿਖਾਉਣਾ ਇਹ।
ਠੀਕ।
ਆ ਦੇ ਪਲੇਟ ਪਲੂਟ ਨਾਲ ਦੀ ਲੱਗੀ ਆ, ਵੱਡੀ ਬੈਟਰੀ ਧਰੀ ਆ ਇਹਦੇ ਟਰੈਕਟਰ ਤੇ।
ਠੀਕ।
ਦੇ ਜਿਵੇਂ ਖੜਾ ਤੁਹਾਨੂੰ ਐਵੇਂ ਜ਼ਿਕਰ ਹੀ ਮਿਲੂ ਯਾਰ, ਕੋਈ ਨਾਗ ਨਹੀਂ ਇਹਦੇ ਨਾਲ ਲੈਂਦਾ ਟਰੈਕਟਰ ਦੇ ਨਾਲ।
ਠੀਕ ਹੈ। ਤੇ ਹੁਣ ਇਹਦੀ ਡਿਮਾਂਡ ਕੀ?
ਡਿਮਾਂਡ ਆ ਗਈ ਹੁਸਨ ਇਹਦੀ 1,95,000।
1,95,000।
ਜਿਹੜਾ ਆਪਣੀ ਵੀਡੀਓ ਦੇਖ ਕੇ ਆਊ ਇੱਕੋ ਹੀ ਰੇਟ ਹੁਸਨ ਇਹਦਾ 1,70,000।
1,70,000।
ਬਾਕੀ ਮੌਕੇ ਤੇ ਫੋਨ ਲਾ ਲਿਓ ਬਾਈ, ਆਪਾਂ ਬੰਦਾ ਮੋੜਦੇ ਹਾਂ, ਟਰੈਕਟਰ ਫਿੱਟ ਕਰ ਲਿਓ।
ਠੀਕ। ਠੀਕ ਹੈ।
ਠੀਕ ਆ, ਨੰਬਰ ਨੋਟ ਕਰ ਲਓ ਬਾਈ, 9478749391 ਬਾਈ।
ਤੇ ਇੱਕ DI ਹੋਰ ਖੜਾ, ਉਹ ਆ 99 ਮਾਡਲ, ਉਹ ਫਸਟ ਕੁਆਲਿਟੀ ਟਰੈਕਟਰ ਆ।
ਠੀਕ ਹੈ।
ਜ਼ਿਆਦਾਤਰ ਟਰੈਕਟਰ ਆਪਣੇ ਕੋਲ ਫਸਟ ਕੁਆਲਿਟੀ ਹੁੰਦੇ ਆ ਬਾਈ।
ਠੀਕ ਹੈ, ਫਸਟ ਕੁਆਲਿਟੀ।
ਹਾਂ, ਫਸਟ ਜਾਂ ਸੈਕਿੰਡ, ਸੈਕਿੰਡ ਤਾਂ ਲਾਸਟ ਆ।
ਠੀਕ ਹੈ।
ਫਸਟ ਕੁਆਲਿਟੀ ਜ਼ਿਆਦਾ ਹੀ ਹੁੰਦੇ ਆ। 99 ਮਾਡਲ ਖੜਾ ਇੱਕ ਆਪਣੇ ਕੋਲ ਫਸਟ ਕੁਆਲਿਟੀ ਬਾਈ। ਜੇ ਕੋਈ ਟਰੈਕਟਰ ਦਾ ਚਾਹਵਾਨ ਹੋਇਆ, ਸਾਰਾ ਓਰੀਜਨਲ ਆ ਗਿਆ, ਇੱਕ ਹੱਥ ਚੱਲਿਆ। ਜੇ ਕੋਈ ਲੈਣ ਦਾ ਚਾਹਵਾਨ ਹੋਵੇ, ਉਹਦਾ ਵੀ ਟਰੈਕਟਰ ਦਾ ਫੋਨ ਲਾ ਲੇ। ਫੋਰਡ ਖੜੇ ਆ 3600 ਬਾਈ।
ਠੀਕ ਹੈ।
ਲਗਭਗ ਟਰੈਕਟਰ ਸਾਰੇ ਹੀ ਖੜੇ ਆ ਇੱਕ ਇੱਕ ਪੀਸ ਬਾਈ। ਤੇ ਵੀਡੀਓ 'ਚ ਆਪਾਂ ਇੱਕ ਦਿਖਾਇਆ ਹੈਗਾ ਕਿ ਉਹ ਲੰਬੀ ਨਾ ਹੋ ਜੇ।
ਠੀਕ ਹੈ।
ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਧੰਨਵਾਦ।
ਧੰਨ।